ਜਦੋਂ ਇੱਕ ਉਦਾਸੀ ਸਾਧੂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕੋਲ ਆਏ ਤਾਂ ਕੀ ਹੋਇਆ, ਆਜੋ ਆਪਾਂ ਆਹ ਵੀਡੀਓ ਦੇ ਵਿੱਚ ਸੁਣਦੇ ਹਾਂ।
ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੇ ਕੋਲ ਇੱਕ ਉਦਾਸੀ ਸੰਤ ਆਇਆ। ਕਹਿੰਦਾ ਜੀ, ਜਿਹੜਾ ਤੁਸੀਂ ਆ ਪੜ੍ਹਦੇ ਹੋ ਨਾ, ਗੁਰੂ ਮਾਨਿਓ ਗ੍ਰੰਥ ਜੀ, ਪ੍ਰਗਟ ਗੁਰਾਂ ਦੀ ਦੇਹ, ਕਹਿੰਦਾ ਮੈਂ ਤਾਂ ਨਹੀਂ ਮੰਨਦਾ। ਕਹਿੰਦੇ ਨਹੀਂ ਨਹੀਂ, ਤੁਸੀਂ ਸਿੱਧੇ ਨਹੀਂ ਕਰ ਸਕਦੇ। ਕਹਿੰਦੇ ਇਹ ਦਾਅਵਾ ਨਾ ਕਰ, ਮੈਂ ਸਿੱਧ ਕਰ ਸਕਦਾ। ਕਹਿੰਦਾ ਜੀ ਫਿਰ ਦੇਹ ਜਿਹੜੀ ਆ ਉਹ ਤਾਂ ਸਾਹ ਲੈਂਦੀ ਹੁੰਦੀ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਹ ਲੈਂਦਾ ਹੈ ਕਿ? ਮਹਾਂਪੁਰਖ ਕਹਿੰਦੇ ਵਾਹਿਗੁਰੂ ਵਾਹਿਗੁਰੂ। ਕਹਿੰਦੇ ਇੱਥੇ ਪਹੁੰਚ ਗਿਆ ਤੂੰ। ਕਹਿੰਦੇ ਜੇ ਸਾਹ ਲੈਂਦਾ ਦਿਖਾ ਦਈਏ ਫਿਰ ਮੰਨ ਜਾਏਗਾ? ਕਹਿੰਦਾ ਜੀ ਹਾਂ, ਫੇਰ ਮੰਨ ਜੂ। ਅਖੇ ਮਹਾਂਪੁਰਸ਼ ਕਹਿੰਦੇ ਹੁਣ ਤੂੰ ਸੁਖਾਸਨ ਵੇਲੇ ਤੱਕ ਮੇਰੇ ਨਾਲ ਹੀ ਰਹੀਂ। ਮਹਾਰਾਜ ਦਾ ਸੁਖਾਸਨ ਕੀਤਾ, ਪਲੰਘ ਤੇ ਬਿਰਾਜਮਾਨ ਕੀਤਾ, ਉੱਪਰ ਸਾਸੀ ਬਸਤਰ ਪਾਇਆ, ਅਰਦਾਸ ਕੀਤੀ। ਕਹਿੰਦੇ ਹੇ ਕਲਗੀਧਰ ਪਾਤਸ਼ਾਹ, ਤੈਂ ਆਪਣੇ ਸਰੀਰ ਨੂੰ ਓਹਲੇ ਕਰਨ ਵੇਲੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲਾ ਕੇ ਇਹ ਕਿਹਾ ਸੀ ਕਿ ਪ੍ਰਗਟ ਗੁਰਾਂ ਦੀ ਦੇਹ ਹੈ, ਪਰ ਅੱਜ ਪੰਥ ਦਾ ਮਸਲਾ ਆ ਗਿਆ ਹੈ, ਇਹ ਨਾਸਤਕ ਖੜਾ ਹੈ ਤੇਰੇ ਚਰਨਾਂ ਦੇ ਅੰਦਰ, ਮੇਰੀ ਪੈਜ ਰੱਖਣ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਇੱਕ ਵਾਰੀ ਇਹਨੂੰ ਸਾਹ ਲੈ ਕੇ ਦਿਖਾ ਦਿਓ ਤਾਂ ਕਿ ਇਹਦੀ ਤਸੱਲੀ ਹੋ ਜਾਏ। ਅਰਦਾਸ ਕੀਤੀ, ਮੱਥਾ ਟੇਕ ਕੇ ਸੰਤ ਭਾਵੁਕ ਹੋ ਗਏ। ਤਾਂ ਉੱਤੇ ਹੱਥ ਜੋ ਹੱਥ ਧਰਿਆ, ਜਿਵੇਂ ਭੇਡਾਂ ਢੇਡਾਂ ਫੈਲਦਾ ਵੀ ਹੈ, ਹੇਠਾਂ ਵੀ ਹੁੰਦਾ ਹੈ। ਧਾਹਾਂ ਮਾਰੀਆਂ, ਉੱਚੇ ਉੱਚੇ ਰੋ ਕੇ ਕਹਿੰਦਾ ਬਾਬਾ ਅਤਰ ਸਿੰਘ ਜੀ, ਅੱਜ ਤੱਕ ਤੁਸੀਂ ਕਹਿੰਦੇ ਸੀ ਪ੍ਰਗਟ ਦੇਹ ਹੈ, ਅੱਜ ਤੋਂ ਬਾਅਦ ਇਹ ਉਦਾਸੀ ਸੰਤ ਕਹੂਗਾ ਕਿ ਪ੍ਰਗਟ ਦੇਹ ਹੈ ਗੁਰੂ।